ਪੰਜਾਬ ਦੇ ਦੋ ਟੋਟੇ ਹੋ ਗਏ ਆਪਾਂ ਇਹ ਗੱਲ ਦੇਖੋ ਅਸੀਂ ਕਿੰਨੇ ਭਾਗੇ ਲੋਕ ਆ ਇੱਕ ਮੰਨ ਲਓ ਇੱਕ ਘਰ ਦੇ ਵਿੱਚ ਪੰਜ ਕਮਰੇ ਆ ਪੰਜ ਕਮਰਿਆਂ ਦਾ ਇੱਕੋ ਕਮਰਾ ਰਹਿ ਜਾਵੇ ਵੱਖ ਕਰ ਦਿੱਤੇ ਜਾਣ ਟੋਟੇ ਕਰ ਦਿੱਤੇ ਜਾਣ ਕੰਦਾ ਮਾਰ ਦਿੱਤੇ ਜਾਣ ਬਾਹਰ ਨਿਕਲ ਜਾਵੇ ਪੰਜ ਕਮਰਿਆਂ ਦਾ ਇੱਕ ਕਮਰਾ ਰਹਿ ਜਾਏ ਸਾਨੂੰ ਸੋਗ ਮਨਾਉਣਾ ਚਾਹੀਦਾ ਕਿ ਲੱਡੂ ਮੰਨੜੇ ਚਾਹੀਦੇ ਨਾ ਕਿ ਸਾਡੀ ਖੁਸ਼ੀ ਨਹੀਂ ਸੀ ਸਾਡਾ ਨਹੀਂ ਸੀ ਦਿਲ ਕਰਦਾ ਪਿੰਦਾ ਪੰਜਾਬ ਸਾਡਾ ਹੀ ਭਰਾ ਆ ਲੈਂਦਾ ਪੰਜਾਬ ਸਾਡਾ ਹੀ ਆ ਉੱਥੇ ਦੇ ਬੋਲਣ ਵਾਲੇ ਬੋਲੀਆਂ ਤੁਸੀਂ ਦੇਖੋ ਅੱਜ ਪੰਜਾਬ ਦੇ 23 ਜ਼ਿਲ੍ਹੇ ਨੇ 23 23ਾਂ ਜ਼ਿਲ੍ਹੇ ਦੇ ਵਿੱਚ 36 ਜਿਹੜੇ ਹੋਰ ਐਡ ਕਰ ਲਓ ਜਿਹੜੇ ਉਹਦੇ ਵਿੱਚ ਰਹਿ ਗਏ اٹਕ ਤੋਂ ਲੈ ਕਰਕੇ ਜਿਹੜੇ ਮਲਤਾਨ ਸੀ ਪਾਕ ਪਟਮ ਸੀ ਗੁਜਰਾਵਾਲੀ ਸੀ ਇਤੋ ਤੱਕ ਕਿ ਧੰ ਗੁਰੂ ਨਾਨਕ ਪਾਸ਼ਾ ਜੀ ਮਹਾਰਾਜ ਜੀਆਂ ਦਾ ਜਿਹੜਾ ਜ਼ਿਲ੍ਹਾ ਜ਼ਿਲ੍ਹਾ ਸੀ ਰਾਏ ਕੋਈ ਦੀ ਤਲਵੰਡੀ ਜ਼ਿਲ੍ਹਾ ਸ਼ੇਖੂਪੁਰਾ ਉਹ ਵੀ ਉਧਰ ਰਹਿ ਗਿਆ ਗੁਰੂ ਨਾਨਕ ਪਾਸ਼ਾ ਜੀ ਮਹਾਰਾਜ ਜੀ ਦਾ ਜਨਮ ਸਥਾਨ ਉਹ ਵੀ ਉਧਰ ਰਹਿ ਗਿਆ ਜਦੋਂ ਆਪਾਂ ਸਿੱਖ ਸ਼ਹੀਦਾਂ ਦੀ ਗੱਲ ਕਰਦੇ ਆ ਚਾਹੇ ਬਾਬਾ ਪਾਈ ਮਣੀ ਸਿੰਘ ਦੀ ਗੱਲ ਕਰਦੇ ਆ ਚਾਹੇ ਗੁਰੋਜਨ ਸਾਹਿਬ ਜੀ ਦੀ ਸ਼ਹਾਦਤ ਦੀ ਗੱਲ ਕਰਦੇ ਆ ਉਹ ਸਾਰੇ ਗੁਰਦੁਆਰੇ ਉਧਰ ਰਹਿ ਗਏ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਆਪਣੇ ਹੱਥੀ ਮਸਾਇਆ ਨਗਰ ਕਰਤਾਰਪੁਰ ਸਾਹਿਬ ਉਧਰ ਰਹਿ ਗਿਆ ਸਾਰਾ ਕੁਝ ਉਧਰ ਰਹਿ ਗਿਆ ਭਾਵ ਕਿ ਅਸੀਂ ਉਹ ਅਪਹਾਗੇ ਲੋਕ ਆ ਜਿਹੜੇ ਆਪਣੇ ਘਰ ਦੇ ਟੋਟੇ ਹੁੰਦਿਆਂ ਦੇਖ ਕਰਕੇ ਖੁਸ਼ੀ ਮਨਾ ਰਹੇ ਆਪਾਂ ਅਸੀਂ ਕਹਿ ਰਹੇ ਆ ਖੁਸ਼ੀ ਵਾਲਾ ਦਿਨ ਆ ਖੁਸ਼ੀ ਵਾਲਾ ਦਿਨ ਨਹੀਂ ਆਏ ਇਹ ਸਾਨੂੰ ਪੜਨਾ ਪਵੇਗਾ ਤੇ ਉਹ ਕਾਲਾ ਦਿਨ ਸਾਡੇ ਪੰਜਾਬ ਵਾਸੀਆਂ ਲਈ ਜਿਸ ਦਿਨ ਮੈਂ ਥੋੜੀ ਜਿਹੀ ਚਲਕ ਦੱਸਦਾ ਆਪ ਜੀਆਂ ਨੂੰ ਜਦੋਂ ਭਾਗਦਾਨ ਮਚੀ ਭਰਾ ਹੀ ਭਰਾ ਦੇ ਖੂਨ ਦਾ ਵੈਰੀ ਹੋ ਗਿਆ ਕਿਉਂ ਕਿ ਜਿਹੜੇ ਚੌਧਰੀ ਸਨ ਜਿਹੜੇ ਲੀਡਰ ਸਨ ਉਹਨਾਂ ਨੂੰ ਭੁੱਖ ਸੀ ਆਪਣੀ ਕੁਰਸੀਆਂ ਦੀ ਉਹਨਾਂ ਦੀ ਕੁਰਸੀਆਂ ਦੀ ਖਾਤਰ ਉਹ ਬਹੁਤ ਵੱਡਾ ਕਾਹਨ ਕੀਤਾ ਰਾਜ ਆਪ ਕਰਨਾ ਸੀ ਜਾਂ ਸਕੇਲ ਉਹ ਸਾਡੇ ਉੱਧਰ ਵਾਲੀ ਲੀਡਰਸ਼ਿਪ ਤੇ ਉੱਧਰ ਵਾਲੀ ਲੀਡਰਸ਼ਿਪ ਦੋਹਾਂ ਨੇ ਕੁਰਾੜੀ ਕਰਨਾ ਸੀ ਦੋਨਾਂ ਨੂੰ ਕੁਰਸੀਆਂ ਚਾਹੀਦੀਆਂ ਸਨ ਉਹਦੇ ਵਿੱਚ ਨੁਕਸਾਨ ਕਿਹਦਾ ਹੋਇਆ ਨੁਕਸਾਨ ਸਾਡਾ ਹੋਇਆ ਸਾਡੇ ਆ ਚ ਕੀ ਆਇਆ ਸਾਡੇ ਅਰਕਤ ਨਹੀਂ ਆਇਆ ਜਾਂ ਤਾਂ ਅਜ ਵੰਡੇਗੇ ਤੇ ਜਾਂ ਨੂੰ 65 ਦੇ ਵਿੱਚ ਵੰਡੇਗੇ ਰਹਿ ਕੀ ਗਿਆ ਛੋਟੀ ਜੀ ਡੱਬੀ ਤੇ ਪੜ ਕੇ ਦੇਖੋ ਪੰਜਾਬ ਕਿੱਡਾ ਵੱਡਾ ਸੀ ਉਹ ਕਿੱਥੇ ਕਾਬਲ ਖੰਧਾਰ ਦੀ ਹੈ ਕੰਢਾ ਉੱਥੇ ਤੱਕ ਕੱਢਦੀ ਸੀ ਸਰਦਾਰ ਹਰੀ ਸਿੰਘ ਨਲਵਾਣੀ ਉੱਥੋਂ ਤੱਕ ਝੰਡਾ ਗੱਡਿਆ ਸੀ ਕਾਬਲ ਖੰਧਾਰ ਤੱਕ ਉੱਥੋਂ ਤੱਕ ਝੰਡਾ ਗੱਡਿਆ ਸੀ ਸਰਦਾਰ ਹਰੀ ਸਿੰਘ ਨਲਵਾ ਜੀ ਵਰਗੇ ਉਥੇ ਤੱਕ ਸਾਡਾ ਪੰਜਾਬ ਸੀ ਦੋ ਟੋਟੇ ਕਰ ਦਿੱਤਾ ਗਿਆ ਭਗੜੜ ਮਚ ਗਈ ਇੱਕ ਭਰਾ ਦੂਸਰੇ ਭਰਾ ਦਾ ਬੈਰੀ ਹੋ ਗਿਆ ਇੱਕ ਦੂਜੇ ਦੇ ਕਹਿਣ ਉਤੇ ਤਲਵਾਰਾਂ ਚੱਲੀਆਂ ਖੂਨ ਖਰਾਬਾ ਹੋਇਆ ਘਰਾਂ ਦੇ ਵਿੱਚੋਂ ਕੱਢ ਕੱਢ ਕਰਕੇ ਮਾਰਿਆ ਗਿਆ ਇੱਥੇ ਤੱਕ ਕੇ ਇੱਕ ਔਰਤ ਦੇ ਨਾਲ ਸਾਡੀ ਮਾਤਾ ਦੇ ਨਾਲ ਸਾਡੀਆਂ ਭੈਣਾਂ ਉਹਦੇ ਨਾਲ ਸਾਡੀਆਂ ਬੱਚੀਆਂ ਦੇ ਨਾਲ ਇੱਕ ਔਰਤ ਦੇ ਨਾਲ 100-100 ਹਲਕਾਏ ਕੁੱਤਿਆਂ ਨੇ ਇਹ ਗੱਲ ਕਹਿ ਲੋ ਕਿ ਬਲਾਤਕਾਰ ਕੀਤਾ ਇਸ ਤਾਂ ਨੂੰ ਲੁੱਟਿਆ ਗਿਆ ਇੱਕ ਔਰਤ ਦੇ ਨਾਲ ਸਾਨੂੰ ਅੱਜ ਦੇ ਦਿਨ ਸੋਗ ਮਨਾਉਣਾ ਚਾਹੀਦਾ ਸਾਡਾ ਕਾਲਾ ਝੰਡਾ ਚਾੜ੍ਹਨਾ ਚਾਹੀਦਾ ਅੱਜ ਦੇ ਦਿਨ ਇਹ ਸਾਡੇ ਨਾਲ ਕੀ ਕੀ ਵਾਪਰਿਆ ਦ੍ਰਿਸ਼ਟਾਂਤ ਜੋ ਵਾਪਰਿਆ ਸਾਡੇ ਨਾਲ ਮੈਂ ਉਹ ਸੁਣਾ ਰਿਹਾ ਆਪ ਜੀ ਨੂੰ ਜੋ ਬੱਚੇ ਸਾਲ ਘਰਾਂ ਦੇ ਵਿੱਚੋਂ ਕੱਢ-ਕੱਢ ਕੇ ਵਿਚਾਰੋਂ ਪਾੜ ਦਿੱਤੇ ਗਏ ਇਹ ਸਾਡੇ ਨਾਲ ਇਹ ਕੁਝ ਵਾਪਰਿਆ ਇਨਾ ਕੁਝ ਸਾਡੇ ਨਾਲ ਵਾਪਰਿਆ ਉਹਨਾਂ ਲੀਡਰਾਂ ਨੇ ਆਪਣੀਆਂ 14 ਦੇ ਬਦਲੇ ਕਿੰਨਾ ਕੁਝ ਕੀਤਾ ਸਾਡੇ ਪੰਜਾਬ ਦਾ ਕਿੰਨਾ ਨੁਕਸਾਨ ਕਰਾਇਆ ਕਿੰਨਾ ਕੁਝ ਕੀਤਾ ਅੱਜ ਇਹ ਛੋਟੀ ਜਿਹੀ ਡੱਬੀ ਜਿਹੜਾ ਪੰਜਾਬ ਇੱਥੋਂ ਤਰੋਂ ਤੇ ਦੋ ਆ ਘੰਟਿਆਂ 'ਚ ਪੰਜਾਬ ਅਕਮੁਕ ਜਾਂਦਾ ਇਹ ਦਾ ਮਦਨ ਇਹ ਦਾ ਵੱਡਾ ਸੀ ਇਹਨਾਂ ਕਾਰਨ ਕੀ ਸੀ ਕਿਉਂਕਿ ਪੰਜਾਬ ਆਣ ਕੀ ਸੀ ਉਹਨਾਂ ਨੂੰ ਪਤਾ ਸੀ ਜੇ ਪੰਜਾਬ ਐਡਾ ਵੱਡਾ ਰਿਹਾ ਇਹਨ ਮੋਰੀ ਹੋਰੀ ਸਾਰੇ ਇਲਾਕਿਆਂ ਉਤੇ ਰਾਜ ਕਰ ਦੇਣਾ ਕਿਉਂ ਕਿ ਐਣ ਕੀ ਲੋਕ ਸੀ ਹੈ ਤਾਂ ਸਾਡੇ ਵਿੱਚੋਂ ਹੀ ਗਏ ਹਨ ਪਰ ਖੂਨ ਚਿੱਟਾ ਹੋ ਗਿਆ ਜਦੋਂ ਲੀਡਰਾਂ ਦੇ ਪਿੱਛੇ ਕਈ ਲੱਗ ਜਾਂਦੇ ਹਨ ਫਿਰ ਖੂਨ ਚਿੱਟਾ ਹੋ ਜਾਂਦਾ ਤੇ ਚਿੱਟੇ ਖੂਨ ਵਾਲੇ ਨਾਲ ਖੂਨ ਦੇਖਣਾ ਬੜਾ ਪਸੰਦ ਕਰਦੇ ਨੇ ਖੂਨ ਖਰਾਬਾ ਬਹੁਤ ਜ਼ਿਆਦਾ ਹੋਇਆ ਸਾਡੇ ਨਾਲ ਸਾਡੇ ਨਾਲ ਉਹ ਦ੍ਰਿਸ਼ਤਾਂਤ ਵਾਪਰਿਆ ਜਿਹੜਾ ਕਹਿਣ ਤੋਂ ਬਾਰੀ ਹੈ ਮੇਰੇ ਸ਼ਬਦ ਉਹ ਇਜਾਜ਼ਤ ਨਹੀਂ ਦੇ ਰਹੇ ਜੋ ਮੈਂ ਪੜ ਚੁੱਕਿਆ ਜੋ ਮੈਂ ਖੋਲ ਚੁੱਕਿਆ ਹਾਲਾ ਅਜੇ ਬਹੁਤ ਕੁਝ ਖੋਜਣ ਵਾਲਾ ਬਹੁਤ ਕੁਝ ਪੜਨ ਵਾਲਾ ਜਿਨ੍ਹਾਂ ਨੇ ਕਈਆਂ ਨੇ ਤੁਸੀਂ ਬਜ਼ੁਰਗ ਅੱਜ ਪਿੰਡ ਦੇ ਵਿੱਚ ਆ ਗਏ ਜਿਨ੍ਹਾਂ ਨੇ ਅੱਖੀਂ ਦੇਖਿਆ ਹੰਡਾਇਆ ਸਾਰਾ ਕੁਰੀ ਕੀਤਾ ਹੋਇਆ ਉਹਨਾਂ ਨੂੰ ਪਤਾ ਹੈ ਉਹਨਾਂ ਨੂੰ ਕੁਝ ਕਰਕੇ ਦੇਖਿਆ ਜਾ ਸਕਦਾ ਹੈ ਜੋ ਸਾਡੇ ਨਾਲ ਦਿਸਤਾਂਤ ਵਾਪਰੇ ਉਹ ਜ਼ੁਬਾਨ ਤੋਂ ਬਾਰੀ ਹੈ ਸੋ 15 ਅਗਸਤ 1947 ਦੇ ਵਿੱਚ ਚੜਦਾ ਪੰਜਾਬ ਵੱਖਰੇ ਕਰ ਦਿੱਤਾ ਗਿਆ ਲੈਂਦਾ ਪੰਜਾਬ ਵੱਖਰੇ ਕਰ ਦਿੱਤਾ ਗਿਆ ਇਹ ਕਹਿ ਲਓ ਇੱਕ ਭਰਾ ਨੂੰ ਦੂਸਰੇ ਭਰਾ ਦੇ ਨਾਲ ਵੱਖ ਕਰ ਦਿੱਤਾ ਗਿਆ ਜ਼ਬਰਦਸਤੀ ਵੱਖ ਹੋਣਾ ਨਹੀਂ ਚਾਹੁੰਦੇ ਉਹ ਜ਼ਰੂਰਤ ਨਹੀਂ ਸੀ ਪਰ ਵੱਖ ਕਰ ਦਿੱਤਾ ਗਿਆ ਇਤਿਹਾਸਕਾਰ ਇਹ ਵੱਲ ਕਹਿੰਦੇ ਨੇ 10 ਲੱਖ ਤੋਂ ਵੱਧ ਪੰਜਾਬ ਦੇ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੱਚਿਆਂ ਨੂੰ ਇੱਥੇ ਤੱਕ ਕਹਿ ਲਓ ਔਰਤਾਂ ਨੂੰ ਬੀਬੀਆਂ ਨੂੰ 10 ਲੱਖ ਤੋਂ ਬਾਅਦ ਗਿਣਤੀ 15 ਲੱਖ ਤੱਕ ਚਲੀ ਜਾਂਦੀ ਹੈ ਕਿਉਂਕਿ ਗਿਣਤੀ ਨਹੀਂ ਕੀਤੀ ਗਈ ਨਾ ਸਿਰਫ ਇਹ ਗੱਲ ਕਾ ਲੋ 81 ਅੰਦਾਜ਼ਾ ਆਇਆ 81 ਅੰਦਾਜ਼ਾ ਕੀ ਹੈ ਜਿ ਕਿਹਾਸ ਲਾਇਆ ਗਿਆ ਕਿ 10 ਲੱਖ ਲੋਕਾਂ ਨੂੰ ਮਾਰ ਦਿੱਤਾ ਗਿਆ ਚਾਹੇ ਇੱਧਰ ਵਾਲੇ ਸੰ ਚਾਹੇ ਉੱਧਰ ਵਾਲੇ ਸੰ ਦੋਵਾਂ ਦੇ ਵਿੱਚੋਂ ਸੰ ਹੈ ਦੋਨੋਂ ਆਪਣੇ ਸੰ ਦੇਖੋ ਕਈਆਂ ਨੇ ਕਿੰਨੇ ਚਾਵਾਂ ਵਾਲੇ ਨਾਲ ਘਰ ਬਣਾਏ ਸਨ ਕਿਸ ਦਾ ਘਰ ਘਰ ਹੀ ਹੁੰਦਾ ਹੈ ਜੀ ਘਰ ਘਰ ਹੀ ਹੁੰਦਾ ਹੈ ਕਿੰਨੇ ਚਾਵਾ ਦੇ ਨਾਲ ਘਰ ਬਣਾਇਆ ਸੀ ਕਿੰਨੇ ਚਾਵਾ ਦੇ ਨਾਲ ਕਈਆਂ ਨੇ ਦੇਖੋ ਨਵੇਂ-ਨਵੇਂ ਵਿਆਹ ਹੋਏ ਸਨ ਪੜ ਕੇ ਦੇਖੋ ਕਈਆਂ ਦੇ ਨਵੇਂ-ਨਵੇਂ ਵਿਆਹ ਹੋਏ ਸਨ ਅੱਜ ਵਿਆਹ ਹੋਇਆ ਸੀ ਅਨਾਉਂਸਮੈਂਟ ਹੋ ਗਈ ਸਾਰਾ ਕੁਝ ਛੱਡ ਕੇ ਜਾਣਾ ਪਿਆ ਅੱਜ ਵਿਆਹ ਹੋਇਆ ਕੱਲ ਉਹ ਪਤਨੀ ਨੂੰ ਉਹਨਾਂ ਦੇ ਅੱਖਾਂ ਦੇ ਸਾਹਮਣੇ ਮਾਰ ਦਿੱਤਾ ਗਿਆ ਅੱਜ ਬੱਚਾ ਹੋਇਆ ਘਰ ਦੇ ਵਿੱਚ ਬੱਚਾ ਜੰਮਿਆ ਪੁੱਤਰ ਦੀ ਪੈਦਾ ਆਇਆ ਤੀ ਹੀ ਪੈਦਾ ਹੋਈ ਅੱਖਾਂ ਦੇ ਸਾਹਮਣੇ ਉਹ ਛੋਟੀ ਜੀ ਬੱਚੀ ਨੇ ਮਾਰ ਦਿੱਤਾ ਗਿਆ ਚਾਵਾਂ ਦੇ ਨਾਲ ਘਰ ਬਣਾਇਆ ਗਿਆ ਤੁਸੀਂ ਦੇਖੋ ਘਰ ਭਾਵੇਂ ਕੱਖਾਂ ਦੀ ਕੁਲੀ ਹੋਵੇ ਜਿੰਨਾ ਜ਼ਰੂਰੀ ਨਹੀਂ ਵਧੀਆ ਘਰ ਹੋਵੇ ਘਰ ਘਰ ਹੀ ਹੁੰਦਾ ਇਨਸਾਨ ساری ਉਮਰ ਲਗਾ ਕਰਕੇ ਆਪਣਾ ਘਰ ਬਣਾਉਂਦਾ ਰਹਿੰਦਾ ਕਿੰਨਾ ਸੋਹਣਾ ਘਰ ਬਣਾਇਆ ਅੱਖਾਂ ਦੇ ਸਾਹਮਣੇ ਉਹ ਘਰ ਨੂੰ ਕੁਚਲ ਦਿੱਤਾ ਗਿਆ ਘਰ ਭਕਾਰ ਹੋ ਜਾਂਦਾ ਜਿਸ ਘਰ ਦੇ ਵਿੱਚ ਜੀ ਰਹਿਣ ਉਹ ਜੀ ਮਾਰ ਦਿੱਤੇ ਗਏ ਫਿਰ ਘਰ ਥੋੜੀ ਹੁੰਦਾ ਵਿਰਾਨ ਹੋ ਜਾਂਦਾ ਸੋ ਅੱਜ ਵਿਰਾਨ ਕੀਤਾ ਗਿਆ ਬਹੁਤ ਨੁਕਸਾਨ ਹੋਇਆ ਜਾਨੇ ਨੁਕਸਾਨ ਹੋਇਆ ਮਾਲੇ ਨੁਕਸਾਨ ਹੋਇਆ ਅੱਜ ਦੇ ਦਿਨ ਸਾਡਾ ਬਹੁਤ ਵੱਡਾ ਕਾਹਨ ਹੋਇਆ ਸੋ 15 ਅਗਸਤ 1947 ਜਿਨ੍ਹਾਂ ਨੂੰ ਆਜ਼ਾਦੀ ਆਉਣਾ ਨੂੰ ਆਜ਼ਾਦੀ ਮੁਬਾਰਕ ਹੈ ਜੀ ਪਰ ਸਾਡੇ ਆਲਿਆਂ ਨੂੰ ਥੋੜਾ ਜਿਆਦਾ ਸੋਚਣਾ ਪੈਣਾ ਸੰਭਲ ਕਰਕੇ ਚੱਲਣਾ